ਇਹ ਜਿਹੜੀ ਦੀਪਮਾਲਾ ਮੂਹਰੇ ਗੁਰੂ ਨਾਨਕ ਦੇ ਪਾ ਦਿਓ ਬਸ।
ਚਲਾ ਲੈਂਗੇ।
ਇੱਧਰ ਫੇਰ ਤੁਸੀਂ ਪਾ ਦਿਓ।
ਇੱਧਰ ਲੰਗਰ ਹਾਲ ਤੇ ਨੂੰ ਹੋ ਗਏ ਤੀਜਾ ਸਾਲ ਹੈ।
ਤੀਜਾ ਸਾਲ ਹੈ, ਪਹਿਲੀ ਵਾਰ ਤਾਂ ਇਹਨਾਂ ਨਾਲ ਬੰਨ੍ਹ ਕੇ ਕੋਕਿਆਂ ਨਾਲ ਕਨੈਕਸ਼ਨ ਹੋ ਜੂਗਾ ਇਹਦਾ। ਤੇ ਬਾਕੀ ਇਹ ਬਸ ਇੱਕ ਤਰ੍ਹਾਂ ਦਾ ਜੋੜ ਹੀ ਲੱਗ ਗਿਆ ਹਨਾ ਜੀ। ਬਾਬੇ ਉਹ ਗਿਆਨੀ ਨੂੰ ਬੁਖਾਰ ਹੋ ਰਿਹਾ, ਇਹ ਕਹਿੰਦਾ ਨਹੀਂ ਮੈਂ ਕਹਾਉਣਾ ਨਹੀਂ ਜੀ ਕਹਿੰਦਾ। ਹਾਂਜੀ, ਗਿਆਨੀ ਨੇ ਲਮਕਾ ਦੀਆਂ ਜੀ ਥੱਲੇ ਲੜੀਆਂ ਤੇ ਨਹੀਂ ਵਧੀਆ ਲੱਗਦੀ ਹੈ। ਤੇ ਸਾਰੇ ਕਿਤੇ ਜਦੋਂ ਡਿਜ਼ਾਈਨ ਲੱਗ ਗਏ ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ ਮੇਲੇ। ਹਾਂਜੀ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ ਮੇਲੇ। ਹਾਂਜੀ, ਦਰਸ਼ਨ ਮੇਲੇ ਕਰਕੇ ਗੁਰਦੁਆਰਾ ਸਾਹਿਬ ਤੋਂ ਆਉਂਦੇ ਸੀ ਤੇ ਰਸਤੇ 'ਚ ਆਪਣਾ ਨੂੰ ਇਹ ਬੱਚਾ ਨਮੂਨਾ ਮਿਲ ਗਿਆ ਤੇ ਇਹ ਕਹਿੰਦਾ ਮੈਂ ਤਾਂ ਹੁਣ ਤੇਰੇ ਨਾਲ ਹੀ ਜਾਊਂਗਾ। ਤੇ ਬਾਬੇ ਨੂੰ ਚਾਚਾ ਦੱਸਿਆ। ਕੌਣ ਆ ਪਤਾ ਹੈ? ਕੌਣ ਹੈ ਇਹ? ਲੈ ਚਾਚੇ ਕੋਲੇ ਜਾਊ ਇਹ। ਚੰਗਾ ਬਾਏ ਬਾਏ ਫਿਰ। ਹੈਲੋ, ਇੱਕ ਜੱਫੀ ਪਾਈ ਚਾਚੇ ਨੂੰ ਕੁੱਟ ਕੇ, ਇੱਕ ਜੀਬ ਕਰਦੇ ਚਾਚੇ ਨੂੰ, ਇੱਕ ਚਿੜਾ ਬਣਾਈ ਚਾਚੇ ਨੂੰ। ਏ ਤੇਰੀ ਚੰਗਾ ਚੱਲ ਮੈਂ ਤਾਂ ਜਾਨਾ। ਓਕੇ ਬਾਏ ਬਾਏ ਵੀ ਕਰ। ਹਾਂਜੀ, ਖੇਡ ਕੇ ਅੰਗਦ ਵੀਰ ਨਾਲ। ਹਾਂਜੀ, ਦੀਪਮਾਲਾ ਪਾਉਣੇ ਆ ਜੀ ਗੁਰਪੂਰਬ ਦੇ, ਗੁਰਪੂਰਬ ਆਉਂਦਾ ਮੂਹਰੇ ਤੇ ਬਾਈ ਨਾਲ ਗੱਲ ਕਰਦੇ ਆ। ਅੱਜ ਪਾ ਦੋਗੇ ਜੀ ਸਾਰੇ?
ਹਾਂਜੀ ਸਾਹਿਬ, ਲੜੀ ਪਾ ਦਿਆਂਗੇ, ਚਲਾ ਲੈਂਗੇ।
ਤੇ ਹੱਥ ਨੇ ਚਲਾ ਦਿਓ ਬਸ। ਇੱਧਰ ਫੇਰ ਤੁਸੀਂ ਪਾ ਦਿਓ।
ਇੱਧਰ ਲੰਗਰ ਹਾਲ ਤੇ ਫੇਰ ਪਾਵਾਂਗੇ, ਦਰਬਾਰ ਸਾਹਿਬ ਤੇ ਹੁਣ
ਤੇ ਅੱਜ ਦਰਬਾਰ ਸਾਹਿਬ ਤੇ ਗੁੰਮਟ ਤੇ ਹੁਣ ਪਾਉਂਦੇ ਨੇ, ਤੇ ਕਿਉਂਕਿ ਕੰਮ ਇਹਨਾਂ ਕੋਲ ਹੈਗਾ ਜ਼ਿਆਦਾ ਬਾਹਲਾ ਤੇ ਇੱਧਰ ਹੀ ਫੇਰ ਪਾਉਣਗੇ। ਫਿਰ ਇਹ ਤੋਂ ਬਾਅਦ ਕਹਿੰਦੇ ਅਸੀਂ ਕੱਲ੍ਹ ਨੂੰ ਰਾਜੀਏ ਪਾਉਣੀ ਹੈ। ਤੇ ਆਸੇ ਪਾਸੇ ਦੇ ਸਾਰੇ ਪਿੰਡਾਂ 'ਚ ਜਾਂਦੇ ਨੇ ਬਾਈ, ਸਾਡੇ ਪਿੰਡ ਦੀ ਨੇ। ਤੇ ਆਹ ਪਈ ਹੈ ਦੀਪਮਾਲਾ ਜੀ। ਤੇ ਬਸ ਅੱਜ ਰੰਗ ਬਰੰਗੀ ਪਾ ਦੇਣੀ ਹੈ ਸਾਰੀ। ਗੁਰਪੂਰਬ ਦਾ, ਗੁਰੂ ਨਾਨਕ ਦੇਵ ਜੀ ਦਾ ਗੁਰਪੂਰਬ ਆਉਂਦਾ ਹੈਗਾ ਤੇ ਬਸ ਕਰਦੇ ਤੁਹਾਨੂੰ ਦਿਖਾਵਾਂਗੇ। ਲੱਗ ਗਏ ਜੀ ਸਿੰਘ ਦੀਪਮਾਲਾ ਲਾਉਣ, ਹੁਣ ਜਾਣਗੇ ਤਾਹਾਂ ਜਮਾਂ ਤੇ ਆਪਾਂ ਵੀ ਨਾਲ ਚੱਲਦੇ ਇਹਨਾਂ ਦੇ ਬਾਈਆਂ ਦੇ, ਆਪਣੇ ਪਿੰਡ ਦੀ ਨੇ, ਸਾਥੀ ਨੇ। ਤੇ ਉਹ ਬੰਦਾ ਇੱਕ ਆਪਣਾ ਹੈਗਾ ਰਾਜੀਏ ਤੋਂ, ਉਹ ਵੀ ਸਾਡੇ ਪਾਈਪਾਂ ਮੋਟਰ ਵੇਲੇ ਪਾਈਪਾਂ ਫਿੱਟ ਕਰਕੇ ਗਿਆ। ਇਹਨੇ ਸਟਾਰਟ ਤਾਂ ਕਰਤੀ ਇੱਥੋਂ, ਉੱਥੇ ਜੋੜ ਹੈ, ਉੱਥੋਂ ਜੋੜ ਲਾ ਕੇ ਤਾਰ ਦਾ ਸਾਈਡਾਂ ਦੇ ਇਹ ਤਾਰ ਪਾ ਦੀ ਗਿੱਟੀਆਂ ਲਾ ਕੇ। ਆ ਦੇਖੋ ਗਿੱਟੀਆਂ ਨਾਲ। ਤੇ ਕਹਿੰਦੇ ਜਿਹੜੀਆਂ ਸਾਈਡ ਵਾਲੀਆਂ ਲੜੀਆਂ ਨੇ ਇਹਨਾਂ ਨਾਲ ਬੰਨ੍ਹ ਕੇ ਕੋਕਿਆਂ ਨਾਲ ਕਨੈਕਸ਼ਨ ਹੋ ਜੂਗਾ ਇਹਦਾ। ਪਾਈ ਜਾਂਦੇ ਨੇ, ਤੁਸੀਂ ਦੇਖੋ। ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਪਾਉਂਦਿਆਂ ਨੂੰ?
ਸਾਨੂੰ ਹੋ ਗਏ ਤੀਜਾ ਸਾਲ ਹੈ।
ਤੀਜਾ ਸਾਲ ਹੈ। ਪਹਿਲੀ ਵਾਰ ਤਾਂ ਡਰ ਲੱਗਿਆ ਹੋਊ ਹਨਾ?
ਪਹਿਲੇ ਵਾਰ ਡਰ ਲੱਗਦਾ ਜੀ, ਤਾਂ ਚੜ੍ਹਦੇ ਗੁੰਮਟ ਦੇ ਪੈਰ ਤਿਲਕਦਾ, ਹੁਣ ਨਹੀਂ ਡਰ ਲੱਗਦਾ, ਕਿਰਪਾ ਹੋ ਗਈ ਬਾਬੇ ਦੀ।
ਅੱਛਾ, ਹੁਣ ਡਰ ਨਹੀਂ ਲੱਗਦਾ? ਉਹ ਕਿੱਥੇ ਕਿੱਥੇ ਜਿਵੇਂ ਹੁਣ ਆਪਣੇ ਪਿੰਡ ਹੋ ਗਏ ਤੁਸੀਂ ਰਾਜੀਏ ਜਾਂ ਹੋਰ ਸਾਰੇ ਵੀ ਆਂਢ ਗੁਆਂਢ ਦੇ ਪਿੰਡ ਸਾਂਭਦੇ ਤੁਸੀਂ?
ਰਾਜੀਏ ਖੀਵਾ, ਹਾਂ, ਕਿਰਪਾ ਦੀ ਮਾਲਕ ਦੀ।
ਮਾਲਕ ਦੀ ਕਿਰਪਾ, ਹਾਂ ਇਹ ਤਾਂ ਗੱਲ ਹੈਗੀ ਹੈ। ਤੇ ਹੁਣ ਇਹ ਤੋਂ ਬਾਅਦ ਇੱਕ ਤਾਂ ਉਹ ਮੁੰਡਾ ਜਾਊ ਜੀ ਗੁੰਮਣ ਤੇ, ਤੇ ਇੱਕ ਮੁੰਡਾ ਹੋਰ ਆਉਂਦਾ, ਉਹ ਮਾੜਾ ਜਿਹਾ ਕੰਮ ਗਿਆ ਹੋਇਆ ਸੀ। ਤੇ ਇਹ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਦੀਪਮਾਲਾ ਕਿਵੇਂ ਪਾਉਂਦੇ ਨੇ ਬਾਈ। ਬਾਈਆਂ ਨੇ ਝੋਲੇ ਚੋਂ ਦੀਪਮਾਲਾ ਸਾਰੀ ਕੱਢ ਲਈ ਤੇ ਉਹ ਬਾਈ ਲੱਗ ਗਿਆ ਪਾਉਣ।
ਕਿਵੇਂ ਬੰਨੇਗਾ ਦੱਸ ਬਾਈ ਮਾੜਾ ਜਿਹਾ।
ਦੱਸਦੇ ਆ ਵੀਰੇ।
ਜੀ ਉਹ ਡੇਗਤੀ ਬਾਈ ਨੇ ਥੱਲੇ, ਉਹ ਬਾਈ ਜਮਾ ਥੱਲੇ ਜਾਊਗੀ ਹੈਂ?
ਹਾਂਜੀ ਹਾਂਜੀ।
ਪਾ ਇੱਥੋਂ ਕੋਕੇ ਨਾਲ ਕਨੈਕਸ਼ਨ ਬਣ ਜੂ ਇਹਦਾ।
ਹਾਂ ਵੀਰੇ।
ਅੱਛਾ ਇਹ ਠੀਕ ਹੈ। ਥੱਲੋਂ ਤੁਸੀਂ ਗੋਲ ਗੰਢਾਂ ਹੀ ਬਣਾ ਦੋਗੇ ਜੇ?
ਥੱਲੇ ਜਾ ਕੇ ਇਹਨੂੰ ਗੋਲੇ ਕਰਾਂਗੇ ਬਾਈ।
ਅੱਛਾ
ਇਹਨਾਂ ਫਿਰ ਲੜੀ ਸਿੱਧੀ ਰਹਿੰਦੀ ਆ, ਨਾਲੇ ਨਾਲੇ ਉਰਾਂ ਪਰਾਂ ਨਹੀਂ ਜਾਂਦੀ।
ਓਕੇ ਜੀ। ਤੇ ਆਹ ਨੇ ਜੀ ਇਹਨਾਂ ਦੇ ਹੈੱਡ ਸਾਹਿਬ ਆਪਣੇ ਨਿਹਾਜੀ ਦਾ ਡੈਡੀ ਵੀ ਆਇਆ ਆਪਣੇ ਨਾਲ ਕ੍ਰਿਕਟ ਖੇਡਦਾ ਜਿਹੜਾ ਮੁੰਡਾ ਸੰਜੂ, ਬਲੌਗ ਉਹਦਾ ਵੀ ਪਾਇਆ ਸੀ ਪਰਸੋਂ ਚੌਥੇ। ਲੜੀਆਂ ਤਾਂ ਲਾਤੀਆਂ ਜੀ ਮੁੰਡਿਆਂ ਨੇ ਤੇ ਮਿਸਤਰੀ ਸਾਹਿਬ ਕੋਕੇ ਲਾਉਣ ਲੱਗ ਗਏ। ਦੇਖੋ ਜੋੜਾਂ ਨਾਲ ਜੋੜ ਜੋੜ ਤੇ ਬਾਈ ਨੇ। ਆਹ ਇਹ ਤੋਂ ਬਾਅਦ ਕੋਕੇ ਲਾ ਕੇ ਕਰੰਟ ਆ ਜੂ ਤੇ ਇਹ ਤੋਂ ਬਾਅਦ ਦੀਪਮਾਲਾ ਚੱਲ ਪੈਣੀ। ਹੱਥ ਨੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਚੱਲਦੀ ਆ ਦੀਪਮਾਲਾ। ਗੁਰਦੁਆਰਾ ਸਾਹਿਬ ਲਾਉਂਦੇ ਸੀ ਅੱਜ ਪਾਤਸ਼ਾਹੀ ਨੌਵੀਂ ਦੇ ਸਥਾਨ ਤੇ, ਕਿਉਂਕਿ ਮੂਹਰੇ ਗੁਰਪੂਰਬ ਆ ਰਿਹਾ ਗੁਰੂ ਨਾਨਕ ਦੇਵ ਜੀ ਦਾ। ਤੇ ਆ ਦੇਖੋ ਐਂ ਲੱਗੂ ਜੋੜ, ਉਹ ਲਾਤਾ ਜੀ ਕੋਕਾ। ਇਹ ਬਸ ਇੱਕ ਤਰ੍ਹਾਂ ਦਾ ਜੋੜ ਹੀ ਲੱਗ ਗਿਆ ਹਨਾ ਜੀ, ਜੋੜ ਲੱਗ ਗਿਆ, ਬਸ ਲੜੀ ਚੱਲ ਪਊ ਇੱਥੋਂ।
ਅਸਲ ਲੜੀ ਚੱਲ ਪੁੱਤ।
ਐਂ ਸਾਰੇ ਕਿਤੇ ਲਾਉਣੇ ਆ ਜੀ। ਤੇ ਬਹੁਤ ਸਾਰੀਆਂ ਦੀਪਮਾਲਾ ਪਈਆਂ ਨੇ ਤੇ ਉਹ ਪਰਾਂ ਟੈਂਕੀ ਤੇ ਵੀ ਲਾਉਣੇ ਇਦੂ ਬਾਅਦ। ਤੇ ਮੈਨੂੰ ਆ ਗਿਆ ਮਾੜਾ ਜਿਹਾ ਘਰੋਂ ਫੋਨ ਤੇ ਮੈਂ ਜਾ ਕੇ ਆਉਣਾ ਮਾੜਾ ਜਿਹਾ ਕੰਮ ਦੇਖਦਾ, ਇਦੂ ਬਾਅਦ ਇੱਥੇ ਹੀ ਆਊਂ ਮੈਂ। ਇੱਕ ਸਾਈਡ ਤਾਂ ਕੰਮ ਕਰਤੀ ਕੰਪਲੀਟ ਜਮਾਂ ਦੇਖੋ। ਤੇ ਆ ਬਾਈ ਲਾਈ ਜਾਂਦਾ ਕੋਕੇ ਕਰੰਟ ਲਈ, ਇੱਕ ਸਾਈਡ ਤਾਂ ਸਾਰੀ ਪਾਤੀ ਦੇਖੋ। ਬਸ ਹੁਣ ਮੂਹਰਲੀ ਸਾਈਡ ਰਹਿ ਗਈ ਜਿੱਧਰ ਮੇਨ ਗੇਟ ਹੈ ਇੱਧਰ ਗੁਰਦੁਆਰਾ ਸਾਹਿਬ ਦਾ, ਉਹ ਹੈ ਜੀ ਮੇਨ ਗੇਟ ਗੁਰਦੁਆਰਾ ਸਾਹਿਬ ਦਾ। ਇੱਧਰਲੀ ਸਾਈਡ ਸਾਰੀ ਪਾਤੀ ਦੀਪਮਾਲਾ। ਪਹਿਲਾਂ ਤਾਂ ਆ ਸੀ ਤੇ ਹੁਣ ਆਹ ਨਵੀਆਂ ਮੰਗਾ ਲਈਆਂ, ਕਹਿੰਦੇ ਮੂਹਰਲੀ ਸਾਈਡ ਨਵੀਆਂ ਪਾਉਣੀਆਂ ਨੇ, ਪਰ ਇਹ ਗੋਲਡਨ ਨੇ ਤੇ ਉਹ ਚਿੱਟੀਆਂ ਸੀਗੀਆਂ। ਇਹ ਵੀ ਗੋਲਡਨ ਨੇ, ਇਹ ਠੀਕ ਹੈ। ਅੱਜ ਕਰ ਦੇਣਾ ਕੰਪਲੀਟ ਲੰਗਰ ਹਾਲ, ਗੁੰਮਟ ਤੇ ਆਹ ਸਾਈਡ ਸਾਰਾ ਕੰਪਲੀਟ ਕਰ ਦੇਣਾ ਬਾਬੇ ਅੱਜ। ਟੈਂਕੀ ਅੱਜ ਹੀ ਕਰ ਦੋਗੇ? ਨਾਲ ਤਾਂ ਕਹਿੰਦੇ ਕੱਲ੍ਹ ਨੂੰ,
ਹਾਂ, ਜਿੰਨਾ ਕਿ ਬਸ ਨਵੀਆਂ ਪਾਵਾਂਗੇ ਵੀਰੇ।
ਕਹਿੰਦੇ ਅੱਜ ਹੀ ਕੰਮ ਖਿੱਚਾਂਗੇ ਯਾਰ। ਮਹਾਂ ਪਰ ਚਲਾ ਦਿਓ ਹੱਥ ਨੇ, ਕਿਤੇ ਪਾਉਂਦੇ ਪਾਉਂਦੇ ਹੀ ਰਹਿ ਜਾਓ ਵੀ ਚਲਾਇਓ ਨਾ। ਇਹ ਕਹਿੰਦੇ ਯਾਰ ਤੈਨੂੰ ਚਾਹੇ 5 ਮਿੰਟਾਂ ਲਈ ਚਲਾਉਣੀ ਆ ਮੈਂ ਚਲਾਵਾਂਗੇ। ਮੈਂ ਕਿਹਾ ਠੀਕ ਹੈ, ਬਸ ਠੀਕ ਹੈ ਫਿਰ, ਐਂ ਤਾਂ ਹੋਣਾ ਚਾਹੀਦਾ ਕੰਮ ਤਾਂ। ਹਾਂਜੀ ਇੱਧਰ ਤਾਂ ਸਾਰੀ ਕਰਤੀ ਕੰਪਲੀਟ। ਤੇ ਦੇਖੋ ਇੱਧਰ ਹੈਗੀ ਹੈ ਗੋਲਡਨ, ਤੇ ਉਹ ਵੀ ਸਾਰਾ ਕੰਪਲੀਟ ਕਰਤਾ ਤੇ ਉਹਦਾ ਕਰੀ ਦਿੱਤਾ। ਤੇ ਹੁਣ ਉਹ ਜਾਂਦੇ ਨੇ ਬਾਈ ਗੁੰਮਟ ਤੇ। ਹਾਂਜੀ ਮੁੰਡੇ ਤਿਆਰ ਨੇ ਜੀ ਗੁੰਮਟ ਦੇ ਦੀਪਮਾਲਾ ਲਾਉਣ ਨੂੰ। ਤੇ ਇੱਕ ਤਾਂ ਚੜ੍ਹ ਗਿਆ ਤਾਂ ਤੇ ਦੂਜੇ ਦੀ ਤਿਆਰੀ ਹੈ। ਤੇ ਤੁਹਾਨੂੰ ਦਿਖਾਵਾਂਗੇ ਦੀਪਮਾਲਾ ਲਾਉਂਦੇ।
ਤੇ ਇੱਧਰ ਦਾ ਸਾਰੇ ਕਿਤੇ ਓਕੇ ਜੇ ਕਰਤੀ ਜਮਾ। ਇੱਧਰੋਂ ਪਤਾ ਲੱਗੂ, ਇੱਥੋਂ ਪਤਾ ਲੱਗੂ, ਇੱਥੋਂ ਲਾਉਣਗੇ ਬਾਬੇ ਦੀਪਮਾਲਾ। ਐ ਨਹੀਂ ਪਤਾ ਮੈਨੂੰ ਵੀ ਜਾਣਾ ਪਏ ਵੀਡੀਓ ਬਣਾਉਂਦੇ ਚੱਕਰ 'ਚ ਤਾਂ। ਬਾਕੀ ਦੇਖਦੇ ਆ।
ਬਾਬੇ ਉਹ ਗਿਆਨੀ ਨੂੰ ਬੁਖਾਰ ਹੋ ਰਿਹਾ, ਇਹ ਕਹਿੰਦਾ ਨਹੀਂ ਮੈਂ ਕਹਾਉਣਾ ਨਹੀਂ ਜੀ, ਕਹਿੰਦਾ
ਨਹੀਂ ਮੈਂ ਹੁਣ ਨੂੰ ਪਾਇਆ ਆਉਂਦਾ ਗੁੰਮਟ ਦੇ, ਹਨਾ ਗਿਆਨੀ? ਹੈਗੀ ਆ ਨਾ ਗੱਲ? ਪਰ ਬੁਖਾਰ ਹੋ ਰਿਹਾ ਗਿਆਨੀ ਨੂੰ, ਹਨਾ ਚਾਚਾ?
ਹੂੰ।
ਨਹੀਂ ਹੁਣ ਨੂੰ ਤਾਂ ਵਗ ਜਾਂਦਾ ਇਹ। ਇਹ ਤਾਂ ਹੁਣ ਵੀ ਤਿਆਰ ਹੋ ਰਿਹਾ, ਕਹਿੰਦਾ ਮੈਂ ਉਹ ਤਾਂ ਜੌਂਟਾ ਕੋਲੇ ਜਾ ਕੇ ਜਾਣਾ, ਕਹਿੰਦਾ ਕਿਵੇਂ ਲਾਉਂਦੇ ਨੇ ਕਿਵੇਂ ਨਾ, ਪਰ ਤਿਆਰੀ ਕਰੀ ਜਾਂਦੇ ਨੇ ਹੁਣ ਤਾਂ ਲਾਉਣ ਦੀ।
ਜਾਂਦਾ ਨਾ ਭੱਜ ਕੇ।
ਜੀ ਕਿਹਾ ਜੀ ਮੁੰਡਾ। ਹਾਂਜੀ, ਉਹ ਸੀ ਬਾਈ ਉੱਥੋਂ ਲਾ ਰਿਹਾ ਦੀਪਮਾਲਾ, ਦੇਖੋ ਤੁਸੀਂ ਗੁੰਮਟ ਸਾਹਿਬ ਦੇ ਤਾਂ। ਤੇ ਇੱਕ ਬਾਈ ਉਹ ਸੀ ਤੇ ਇੱਕ ਜਮਾ ਤਾਂ ਹੈਗਾ। ਤੇ ਗੁਰਦੁਆਰਾ ਸਾਹਿਬ ਦਾ ਕੰਮ ਚੱਲੀ ਜਾਂਦਾ ਕਿਉਂਕਿ ਗੁਰਪੂਰਬ ਹੈ ਗੁਰੂ ਨਾਨਕ ਦੇਵ ਜੀ ਦਾ। ਤੇ ਉਧਰੋਂ ਬਾਈ ਸਾਈਡਾਂ ਤੋਂ ਲਾਈ ਜਾਂਦਾ ਦੀਪਮਾਲਾ। ਆਹ ਤੁਹਾਨੂੰ ਸਾਰੀ ਓਕੇ ਕਰਕੇ ਦਿਖਾ ਦੇਣੀ ਹੈ। ਸਾਰੇ ਗੁੰਮਟ ਤੇ ਤਾਂ ਲਾਤੀਆਂ ਜੀ ਲੜੀਆਂ ਦੀਪਮਾਲਾ ਦੀਆਂ, ਤੇ ਹੁਣ ਸਾਈਡਾਂ ਦੇ ਪਰਕਰਮਾ ਤੇ ਲਾਈ ਜਾਂਦੇ ਨੇ ਤੇ ਦਿਖਾਉਣੇ ਆ ਤੁਹਾਨੂੰ। ਤੇ ਅੱਜ ਸਾਰੇ ਕਿਤੇ ਇੱਧਰਲੀ ਸਾਈਡ ਆ ਇੱਥੇ ਸਾਰੇ ਕਿਤੇ ਦੀਪਮਾਲਾ ਲਾ ਦੇਣੀ ਅੱਜ ਜੀ। ਸਾਰੀਆਂ ਪਰਕਰਮਾ ਵੀ ਕਰਤੀਆਂ ਕੰਪਲੀਟ। ਤੇ ਆ ਦੇਖੋ ਤੁਸੀਂ, ਕਿਉਂਕਿ ਇਹਨਾਂ ਦੀਆਂ ਲੜੀਆਂ ਹਜੇ ਤਾਹਾਂ ਪਈਆਂ ਨੇਗੀਆਂ, ਜਦੋਂ ਥੱਲੇ ਜਿਹੜੀਆਂ ਡਿੱਗ ਗਈਆਂ ਉਹ ਲਮਕਾਤੀਆਂ। ਤੇ ਉਧਰੋਂ ਬਾਈ ਉਹ ਦੇਖੋ ਪਾਈ ਜਾਂਦਾ ਹੈਗਾ। ਤੇ ਮੂਹਰਲੀ ਸਾਈਡ ਵੀ ਸਾਰੀ ਕੰਪਲੀਟ ਕਰਤੀ, ਜਿਹੜੀਆਂ ਸਾਈਡਾਂ ਨੇ ਉਹ ਤਾਂ ਸਾਰੀਆਂ ਕੰਪਲੀਟ ਕਰਤੀਆਂ, ਤੇ ਬਸ ਹੁਣ ਗੁੰਮਟ ਤੇ ਰਹਿ ਗਿਆ। ਉਹ ਦੇਖੋ ਗੁੰਮਟ ਦੇ ਬਾਈ ਪਾਈ ਜਾਂਦਾ ਦੇਖੋ। ਹਾਂਜੀ, ਗਿਆਨੀ ਨੇ ਲਮਕਾ ਦੀਆਂ ਜੀ ਥੱਲੇ ਲੜੀਆਂ। ਮੈਨੂੰ ਆ ਗਿਆ ਮਾੜਾ ਜਿਹਾ ਫੋਨ, ਤੇ ਉਹ ਤਾਂ ਤੋਂ ਬਾਈ ਵੀ ਕੰਮ ਕਰੀ ਜਾਂਦੇ ਨੇ, ਤੇ ਹੁਣ ਦਿਖਾਵਾਂਗੇ ਹੱਥ ਨੇ।
ਮਾੜਾ ਜਿਹਾ ਜਾ ਕੇ।
ਸਾਰੀਆਂ ਪਰਕਰਮਾਂ ਦੇ ਲਾਤੀ, ਤੇ ਇੱਧਰੋਂ ਵੀ ਲਾਈ ਜਾਂਦੇ ਨੇ, ਤੇ ਉਹ ਛੋਟੇ ਗੁੰਮਟ ਤੇ ਲਾਈ ਜਾਂਦੇ ਨੇ ਬਾਈ। ਤੇ ਬਸ ਬਾਈ ਇੱਧਰ ਵੀ ਪਾਉਂਗੇ ਅੱਜ ਹੀ? ਕਹਿੰਦੇ ਜੇ ਟਾਈਮ ਲੱਗਿਆ ਤਾਂ ਇੱਧਰ ਪਾਉਣਗੇ ਲੰਗਰ ਹਾਲ ਤੇ, ਪਰ ਇੱਧਰ ਲਾ ਦਿਓ ਹੱਥ ਨੇ, ਬਾ ਹੱਥ ਨੇ ਚਲਾ ਦੇਣਗੇ।
ਤੋਂ ਦੀ ਕਰਤੀ ਬਾਬੇ।
ਆ ਇਹਦੇ ਵਿੱਚ ਵੀ ਲਾ ਦਿਓ। ਬਸ ਠੀਕ ਹੈ। ਦਿਖਾਵਾਂਗੇ ਤੁਹਾਨੂੰ ਬਾਹਲੀ। ਜਦੋਂ ਆ ਪਿੱਛੇ ਜਿਹੇ ਦੀਵਾਲੀ ਆਈ ਸੀ ਉਦੋਂ ਪੂਰਾ ਵਧੀਆ ਲਾਇਆ ਸੀ ਇਹਨਾਂ ਨੇ ਦੀਪਮਾਲਾ। ਤੇ ਇਹਦੇ ਥੱਲੇ ਜਿਹੜੇ ਟਾਇਰ ਲਾਏ ਸੀਗੇ, ਸਜਾਵਟ ਬਹੁਤ ਵਧੀਆ ਸੀਗੀ। ਅੱਜ ਤੁਹਾਨੂੰ ਦਿਖਾਈ ਦੇਵਾਂਗੇ ਹੱਥ ਨੇ ਬਲੌਗ 'ਚ। ਦੇਖੋ ਜੀ, ਲਾਤੀ ਗੁਰਦੁਆਰਾ ਸਾਹਿਬ ਵਿੱਚ ਦੀਪਮਾਲਾ। ਤੇ ਮੈਂ ਮਾੜਾ ਜਿਹਾ ਕੰਮ ਵਗ ਗਿਆ ਸੀ, ਤੇ ਬਾਈ ਸਾਰੇ ਇੱਧਰ ਦਾ ਲਾ ਗਏ। ਦੇਖੋ ਜੀ, ਜਿਹੜਾ ਉਹ ਲੰਗਰ ਹਾਲ ਹੈ ਇਹ ਕੱਲ੍ਹ ਨੂੰ ਕੰਪਲੀਟ ਕਰਨਾ। ਇਹ ਜਿਹੜੀ ਦੀਪਮਾਲਾ ਮੂਹਰੇ ਗੁਰੂ ਨਾਨਕ ਦੇਵ ਜੀ ਦਾ ਗੁਰਪੂਰਬ ਆ ਰਿਹਾ। ਤੇ ਦੇਖੋ ਕਿੰਨੀ ਵਧੀਆ ਲੱਗਦੀ ਹੈ। ਤੇ ਸਾਰੇ ਕਿਤੇ ਜਦੋਂ ਡਿਜ਼ਾਈਨ ਲੱਗ ਗਏ, ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਕਿ ਕੇਰਾਂ ਤੁਸੀਂ ਇਹ ਚੈੱਕ ਕਰੋ ਜਿਹੜੀ ਅੱਜ ਲਾਈ ਹੈ ਦੀਪਮਾਲਾ। ਤਾਂ ਕਰਮਾਂ ਦਿਖਾਉਣੇ ਆ ਸਾਰੀ। ਚਾਰੇ ਪਾਸੇ ਵਾਲੀਆਂ ਲੜੀਆਂ ਚਲਾਤੀਆਂ, ਬਹੁਤ ਹੀ ਵਧੀਆ ਲੱਗਦੀ ਆ ਬਾਬੇ। ਦੇਖੋ, ਇੱਧਰ ਵੀ ਸਾਰੀ ਓਕੇ ਹੈ ਜਮਾ। ਤਾਂ ਦੇਖੋ, ਅੱਜ ਕਰੀ ਹੈ ਲਾਈਟਿੰਗ ਗੁਰਦੁਆਰਾ ਸਾਹਿਬ ਵਿੱਚ। ਇਹ ਹੈਗੀ ਮੂਹਰਲੀ ਸਾਈਡ, ਦੇਖੋ। ਹਾਂਜੀ, ਹੁਣ ਕਰਦੇ ਹਾਂ ਬਲੌਗ ਨੂੰ ਐਡਿਟ। ਜੇ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਕਰ ਦਿਓ ਲਾਈਕ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਦੀਪਮਾਲਾ ਜਦੋਂ ਇਧਰ ਸਾਰੇ ਕਿਤੇ ਲੱਗ ਗਈ, ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਤੇ ਬਲੌਗ ਨਾਲ ਦੀ ਨਾਲ ਆਉਣਗੇ, ਡੇਲੀ ਬਲੌਗ ਆਇਆ ਕਰਨਗੇ। ਤੇ ਠੀਕ।